ਅੱਜ ਕੇਂਦਰੀ ਗੁਰਦੁਆਰਾ ਸ੍ਰੀ ਸਿੰਘ ਸਭਾ ਵਿਖੇ ਵਿਸ਼ਾਲ ਮੁਫਤ ਮੈਡੀਕਲ ਕੈਂਪ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਅਮਰਿੰਦਰ ਸਿੰਘ ਕੰਗ ਦੀ ਅਗਵਾਈ ਦੇ ਹੇਠ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਬਿਮਾਰੀਆਂ ਦੇ ਮਾਹਿਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦਾ ਮੁਫਤ ਚੈੱਕਅਪ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਵਿਸ਼ਾਲ ਅਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਹੋਮਿਓਪੈਥਿਕ, ਅੱਖਾਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਮੈਡੀਸਨ ਦੇ ਮਾਹਿਰ ਡਾਕਟਰ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਕਿ ਪਿਛਲੇ 22 ਸਾਲਾਂ ਤੋਂ ਲਗਾਤਾਰ ਕੇਂਦਰੀ ਗੁਰਦੁਆਰਾ ਸ੍ਰੀ ਸਿੰਘ ਸਭਾ ਵਿਖੇ ਇਹ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਕੇਂਦਰੀ ਗੁਰਦੁਆਰਾ ਸਿੰਘ ਸਭਾ ਕਮੇਟੀ ਸਮੇਂ-ਸਮੇਂ ਤੇ ਲੋੜਵੰਦਾਂ ਦੀ ਮਦਦ ਕਰਦੀ ਰਹਿੰਦੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਮੈਡੀਕਲ ਕੈਂਪ ਜਿਹੜੇ ਆ ਲੱਗਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਰਾਜਪੁਰਾ ਟਾਊਨ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਲਾਇਆ ਗਿਆ, ਜਿਸ ਵਿੱਚ ਗਿਆਨ ਸਾਗਰ ਹਸਪੀਟਲ ਦੇ ਡਾਕਟਰ ਸਾਹਿਬਾਨ ਪਹੁੰਚੇ ਨੇ, ਵੱਖ-ਵੱਖ ਤਰ੍ਹਾਂ ਦੇ ਜੋ ਅਲੱਗ-ਅਲੱਗ ਬਿਮਾਰੀਆਂ ਦੇ ਇਲਾਜ ਕਰ ਰਹੇ ਨੇ। ਜਿਹੜੀ ਸੰਗਤ ਆ ਕੇ ਦਿਖਾ ਰਹੀ ਹੈ ਡਾਕਟਰ ਨੂੰ, ਆਪਣੇ ਆਪ ਨੂੰ ਚੈੱਕ ਕਰਾ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਕੈਂਪ ਇਹ ਜਿਹੜਾ ਚੱਲ ਰਿਹਾ ਹੈ। ਅਸੀਂ ਹਰ ਸਾਲ ਗੁਰਦੁਆਰਾ ਸਾਹਿਬ ਵਿਖੇ ਇਸ ਤਰ੍ਹਾਂ ਦੇ ਮੈਡੀਕਲ ਕੈਂਪ, ਅੱਖਾਂ ਦੇ ਚੈੱਕਅਪ ਕੈਂਪ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਡਾਕਟਰ ਸਾਹਿਬਾਨ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨੇ ਤੇ ਕੁਝ ਡਾਕਟਰ ਨੇ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਹਰ ਰੋਜ਼ ਪੱਕੇ ਬੈਠਦੇ ਨੇ। ਇਹ ਸੰਗਤ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਚੱਲ ਰਿਹਾ।
ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਕਮੇਟੀ ਵਾਲਿਆਂ ਨੂੰ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੇ ਇੰਨਾ ਇਨੀਸ਼ੀਏਟਿਵ ਲਿੱਤਾ, ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ ਜਿਸ 'ਚ ਅਸੀਂ ਲੋਕਾਂ ਦੀ ਸੇਵਾ ਕਰ ਸਕ ਰਹੇ ਹਾਂ। ਕੰਗ ਅੰਕਲ ਦੀ ਸਭ ਤੋਂ ਪਹਿਲਾਂ thank you so much, ਠੀਕ ਹੈ, ਕਿ ਸਾਨੂੰ ਇਸ ਚੀਜ਼ ਦਾ ਮੌਕਾ ਦਿੱਤਾ। ਤੇ ਅਸੀਂ ਮੋਸਟਲੀ ਸਾਰੇ ਇਹਨਾਂ ਨੇ ਡਾਕਟਰਸ ਬੁਲਾਏ ਹੋਏ ਹੈ, ਜਿੱਥੇ ਮੈਡੀਸਿਨ ਦੇ, ਆਯੁਰਵੈਦਿਕ, ਹੋਮੋਪੈਥਿਕ, ਡੈਂਟਲ ਤੇ ਗਾਇਨੀ, ਸਰਜਰੀ, ਸਾਰੇ ਡਾਕਟਰਸ ਹੈਗੇ ਆ ਜਿਹੜੇ ਜਿਹੜੇ ਵੱਖ-ਵੱਖ ਆਪਣੇ ਮਰੀਜ਼ ਦੇਖ ਕੇ ਉਹਨਾਂ ਦੀ ਬਿਮਾਰੀਆਂ ਦਾ ਫਾਈਂਡ ਆਊਟ ਕਰਕੇ ਈਵਨ ਦਵਾਈਆਂ ਵੀ ਵੰਡੀ ਜਾ ਰਹੀਆਂ। ਤੇ ਕੁਝ ਲੋਕਾਂ ਨੂੰ ਐਕਸ-ਰੇਜ਼ ਵੀ ਅਸੀਂ ਕਿਹਾ ਗਿਆ ਕਿ ਜੇ ਉਹ ਸਲਿੱਪ ਲੈ ਕੇ ਆਏਂਗੇ ਜਿਹੜੀ ਗੁਰਦੁਆਰਾ ਸਾਹਿਬ ਵਾਲੀ, ਤਾਂ ਫਿਰ ਅਸੀਂ ਉਹਨਾਂ ਦੇ ਐਕਸ-ਰੇਜ਼ ਵੀ ਫ੍ਰੀ ਆਫ ਕਾਸਟ ਕਰਾਂਗੇ।
ਇਹ ਕੈਂਪ ਸਿੰਘ ਸਭਾ ਗੁਰਦੁਆਰਾ ਰਾਜਪੁਰਾ ਤੇ ਗਿਆਨ ਸਾਗਰ ਹਸਪਤਾਲ ਵੱਲੋਂ ਲਗਾਇਆ ਜਾ ਰਿਹਾ, ਜਿਸ 'ਚ ਪੂਰੀ ਪੂਰੀ ਕੋਸ਼ਿਸ਼ ਹੈ ਕਿ ਹਰੇਕ ਫੀਲਡ ਦੇ, ਮੈਡੀਸਿਨ ਦੇ, ਸਰਜਰੀ ਦੇ ਡਾਕਟਰ, ਡੈਂਟਲ ਦੇ ਡਾਕਟਰ, ਲੇਡੀਜ਼ ਡਾਕਟਰ, ਗਾਇਨੀ ਦੇ, ਹੱਡੀਆਂ ਦੇ ਡਾਕਟਰ ਤੇ ਤਾਂ ਕਿ ਪੂਰਾ ਸਾਰੇ ਆਪਣਾ ਜੇ ਫਾਇਦਾ ਲਾਭ ਉਠਾਓ। 1 ਵਜੇ ਤੱਕ 3-4 ਘੰਟੇ ਲਈ ਕੈਂਪ ਹੈਗਾ ਤੇ ਪੂਰੀ ਕੋਸ਼ਿਸ਼ ਹੈ ਕਿ ਦਵਾਈਆਂ ਵੀ ਮੁਫਤ, ਬੀਪੀ, ਸ਼ੂਗਰ ਜਿਨ੍ਹਾਂ ਨੂੰ ਕੋਈ ਦਿੱਕਤ ਹੈ, ਜੋੜ ਦਰਦ ਹੈ ਜਾਂ ਕਿਸੇ ਨੇ ਆਪਰੇਸ਼ਨ ਕਰਾਉਣਾ ਹੈ ਤਾਂ ਕੈਂਪ 'ਚ ਪੂਰਾ ਲਾਭ ਉਠਾਏ।
ਡਾਕਟਰ ਸਾਹਿਬ, ਜਿਹੜੇ ਮਰੀਜ਼ਾਂ ਨੂੰ ਗਿਆਨ ਸਾਗਰ ਲੈ ਜਾਣ ਦੀ ਲੋੜ ਪਏਗੀ ਤੇ ਉਹਨਾਂ ਦਾ ਉੱਥੇ ਵੀ ਫ੍ਰੀ ਟ੍ਰੀਟਮੈਂਟ ਕੀਤਾ ਜਾਏਗਾ?
ਫ੍ਰੀ ਨਹੀਂ, ਘੱਟ ਰੇਟਾਂ ਤੇ ਘੱਟ ਕੀਤਾ ਜਾਏਗਾ। ਮਤਲਬ ਪ੍ਰਾਈਵੇਟ ਨਾਲੋਂ ਆਲਮੋਸਟ ਅੱਧੇ ਰੇਟਾਂ ਤੇ ਹੋਏਗਾ ਉਹਨਾਂ ਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।